ਜਿਹੜੀ ਹੋਲੀ ਸਾਧ ਹੈਗੀ ਆ ਬਾਈਪਲ ਦੇ ਕਿਸੇ ਭਾਈ ਕਰਦੀ ਉਹਦੇ ਜਿਹੜੀ ਕਿਸੇ ਬੰਦੇ ਨੇ ਜਿਹੜੀ ਹੈਗੀ ਆ ਉਹ ਅਨਸਾਰ ਕੀਤੀ ਤੇ ਇਸਲਾ ਇਸ ਮਾਮਲੇ ਦੇ ਸੰਬੰਧ ਜਿਹੜੀ ਰਜਿਸਟ੍ਰੇਸ਼ਨ ਸਾਰੇ ਲੋਕ ਇਕੱਠੇ ਹੋਏ ਥਾਣੇ ਗਏ ਰਾਤਿਕਾਮ ਤੋਂ ਬਾਅਦ ਜਿਹੜੀ ਆ ਔਰਨਲੀ ਔਰ ਟੈਕਨੀਕਲ ਤਰੀਕੇ ਨਾਲ ਰਜਿਸਟ੍ਰੇਸ਼ਨ ਕੀਤੀ ਗਈ ਬਾਈਬਲ ਹੋਲੀ ਕਿਤਾਬ ਜਿਹੜੀ ਕੁਐਸਚਨ ਪਾਏ ਜਾ ਰਹੇ ਦਾ ਗ੍ਰੰਥ ਹੈਗਾ ਉਹਨੂੰ ਕਿਰਪਾਲ ਸਿੰਘ ਜੀ ਕੱਲ ਮਿਤੀ 14/7 ਨੂੰ ਲੋਪੋਕੇ ਥਾਣੇ ਦੇ ਪਿੰਡ ਪਿੰਦਾ ਮਾਦੋਕੇ ਉਸ ਪਿੰਡ ਦੇ ਵਿੱਚ ਜਿਹੜਾ ਹੈਗਾ ਸਵੇਰ ਸਾਨੂੰ ਇਨਫਰਮੇਸ਼ਨ ਮਿਲੀ ਸੀਗੀ ਵੀ ਜਿਹੜੀ ਹੋਲੀ ਆਪ ਹੈਗੀ ਆ ਬਾਈਬਲ ਦੀ ਕਿਸ਼ਚਨ ਭਾਈ ਕਰਦੀ ਉਹਦੇ ਜਿਹੜੀ ਕਿਸੇ ਬੰਦੇ ਨੇ ਜਿਹੜੀ ਹੈਗੀ ਆ ਉਹ ਉਹ ਸਾਰਥੀ ਇਮੀਡੀਏਟਲੀ ਰੈਕਟ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਬਲਖਾਰ ਸਿੰਘ ਜੀ ਐਸਐਚਓ ਲੋਕੋ ਦੇ ਮੌਕੇ ਤੇ ਪਹੁੰਚੇ ਮੌਕੇ ਦੇ ਉੱਤੇ ਜਦੋਂ ਪਹੁੰਚੇ ਉਹਨਾਂ ਨੂੰ ਕਰਪਾਲ ਸਿੰਘ ਨਾਂ ਦੇ ਬੰਦੇ ਨੇ ਇੱਕ ਲਫਾਫੇ ਦੇ ਵਿੱਚ ਉਸ ਹੋਲੀ ਕਿਤਾਬ ਦੇ ਜਲੇ ਹੋਏ ਪੰਨੇ ਜਿਹੜੇ ਆ ਉਹਨਾਂ ਨੂੰ ਦਿੱਤੇ ਵੀ ਆਹ ਜਿਹੜੀ ਇੱਕ ਹੋਲੀ ਬਾਈਬਲ ਆ ਇਨੂੰ ਜਿਹੜਾ ਹੈਗਾ ਫਾਣਾ ਫਾਣੇ ਬੰਦੇ ਨੇ ਅੱਗ ਲਾ ਦਿੱਤੀ ਉਹਨਾਂ ਨੂੰ ਉੱਥੋਂ ਲੈ ਕੇ ਲਏ ਉਸ ਤੋਂ ਬਾਅਦ ਨਸੀਬਾਈ ਜ਼ਾਇਰੇ ਦੇ ਵਿੱਚ ਜਿਹੜਾ ਹੈਗਾ ਇਸ ਇਸ ਮਾਮਲੇ ਦੇ ਸਬੰਧੀ ਜਿਹੜੀ ਰੈਜਮੈਂਟ ਸਾਰੇ ਲੋਕ ਇਕੱਠੇ ਹੋਏ ਥਾਣੇ ਗਏ ਸਾਡੇ ਧਿਆਨ ਚ ਲਿਆਂਦਾ ਗਿਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਨਾਲ ਅਸੀਂ ਮੌਕੇ ਤੇ ਡਿਪ ਸਾਹਿਬ ਤੇ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਇਸ ਸਬੰਧ ਦੇ ਵਿੱਚ ਤਫ਼ਤੀਸ਼ ਕੀਤੀ ਗਈ ਤਫ਼ਤੀਸ਼ ਕਰਨ ਤੋਂ ਬਾਅਦ ਜੋ ਬਿਆਨ ਲਿਖਾਏ ਗਏ ਉਸ ਬਿਆਨ ਮੁਤਾਬਕ ਜਿਹੜਾ ਪੁਲਿਸ ਨੇ ਪੱਤਰਦਰਜੀ ਕੀਤਾ ਜਿਹੜੀ ਐਫਆਰ ਨੰਬਰ 151 ਤੇ ਅੰਡਰ ਸੈਕਸ਼ਨ ਜਿਹੜਾ 299 3 ਅਵਲੀਗ 5 ਬੀਐਨਐਸ ਦੇ ਤਹਿਤ ਦਰਜ ਕੀਤਾ ਗਿਆ ਦਰਜ ਕਰਨ ਤੋਂ ਬਾਅਦ ਜਿਹੜੀ ਹੈ ਫੋਰਨਲੀ ਔਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਗਈ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਬੰਦੇ ਨੇ ਇਹ ਹੋਲੀ ਕਿਤਾਬ ਬਾਈਬਲ ਦੇ ਜਿਹੜੇ ਪੰਨੇ ਸੜੇ ਹੋਏ ਸੀ ਉਹ ਜਿਹੜੇ ਐਸਚੂ ਦੇ ਹੈਂਡਓਵਰ ਕੀਤੇ ਸੀ ਉਸ ਬੰਦੇ ਨੇ ਰੰਜਸ਼ਨ ਜੀ ਦਾ ਨਾਂ ਲਿਆ ਸੀ ਉਹਦੇ ਨਾਲ ਉਹਦਾ ਕਾਂਦ ਦਾ ਝਗੜਾ ਚੱਲਦਾ ਉਹਨੂੰ ਫਸਾਉਣ ਦੇ ਖਾਤਰ ਇਹਨੇ ਇਹ ਬਾਈਬਲ ਜਿਹੜੋ ਹੋਲੀ ਕਿਤਾਬ ਨੂੰ ਜਿਹੜਾ ਸਾਰ ਕੇ ਉਹਦੇ ਦੇ ਉੱਤੇ ਪਰਚਾ ਕਰਾਉਣ ਦੀ ਖਾਤਰ ਇਹ ਸਾਰਾ ਕੁਝ ਕੀਤਾ ਉਹਦੇ ਵਿੱਚ ਸਾਨੂੰ ਨਸੀਬ ਆਈ ਜਾ ਰਹੇ ਨੇ ਜਿਹਦੇ ਵਿੱਚ ਮੈਂ ਪਾਰਟਿਕੂਲਰ ਕਹਿਣਾ ਜਾਊਂਗਾ ਵੀ ਬੰਟੀ ਜਨਾਲਾ ਜਿਹੜੇ ਆ ਇਹਨਾਂ ਦੀ ਟੀਮ ਨੇ ਤੇ ਬਾਕੀ ਹੋਰ ਜਿਹੜੇ ਇਹਨਾਂ ਦੇ ਪੈਰੋਕਾਰ ਸੀਗੇ ਜਿੰਨੇ ਵੀ ਇਹਨਾਂ ਦੇ ਨਨ ਸੀਗੀਆਂ ਜਿਹੜੀਆਂ ਸਿਸਟਰ ਸੀਗੀਆਂ ਉਹ ਵੀ ਥਾਣੇ ਆਏ ਔਰ ਸਾਰਿਆਂ ਨੂੰ ਇਹ ਬਾਰੇ ਦੱਸਿਆ ਗਿਆ ਔਰ ਲੋਕਸ ਭਾਜੀ ਹੈਗੇ ਆ ਉਹਨਾਂ ਨਾਲ ਵੀ ਰਾਤਤਾ ਕੀਤਾ ਗਿਆ ਇਹਨਾਂ ਨੇ ਸਾਡੀ ਜਿਹੜੀ ਗੱਲ ਨੂੰ ਮੰਨਦੇ ਹੋਏ ਵੀ ਪੱਜਾ ਦਰਜ ਹੋ ਗਿਆ ਸਾਨੂੰ ਇਹ ਇਨਵੈਸਟੀਗੇਸ਼ਨ ਕਰਨ ਦਿਓ 2 ਘੰਟਿਆਂ ਦੇ ਵਿੱਚ ਜਿਹੜੀ ਅਸੀਂ ਇਹ ਗੱਲ ਕਲੀਅਰ ਕਰਤੀ ਵੀ ਇਹ ਜਿਹੜੀ ਬਾਈਬਲ ਹੋਲੀ ਕਿਤਾਬ ਜਿਹੜੀ ਕੁਐਸਚਨ ਭਾਈਚਾਰੇ ਦਾ ਗ੍ਰੰਥ ਹੈਗਾ ਉਹਨੂੰ ਕਰਪਾਲ ਸਿੰਘ ਨੇ ਤੇ ਮੰਗੇ ਨੇ ਦੋਨਾਂ ਨੇ ਆਪਸ ਚ ਸਾਜਸ਼ਣ ਜਿਹੜਾ ਹੈਗਾ ਉਹਨੂੰ ਸੌਣ ਦੀ ਖਾਤਰ ਇਹਨੂੰ ਅੱਗ ਲਾ ਕੇ ਸਾੜ ਕੇ ਤੇ ਉਹਦਾ ਨਾਮ ਲਾਉਣ ਦੀ ਖਾਤਰ ਇਹ ਕੀਤਾ ਸੀਗਾ ਜਿਹੜਾ ਅਸੀਂ 2 ਘੰਟੇ ਜਿਹੇ ਮਾਮਲਾ ਜਿਹੜਾ ਸੁਲਝਾ ਲਿਆ ਇਹਨਾਂ ਦੋਵਾਂ ਦੀ ਗ੍ਰਿਫਤਾਰੀ ਪਾ ਲਈ ਆ ਅੱਜ ਕੋਰਚ ਪੇਸ਼ ਕੇ ਇਹਨਾਂ ਨੂੰ ਹਰਮਾਨ ਲਵਾਵਾਂਗੇ ਜੇ ਕੋਈ ਹੋਰ ਕਾਲ ਸਾਹਮਣੇ ਆਉਗੀ ਉਹ ਤੁਹਾਨੂੰ ਤਫ਼ਤੀਸ਼ ਦਾ ਨਹੀਂ ਦੱਸਾਂਗੇ ਟੋਟਲ ਜਿਹੜੀ ਬਾਈਬਲ ਹੋਲੀ ਕਾਹ ਭੇਜੀਆ ਉਹ ਸਾਰੀ ਸਾਰੀ ਸਾੜ ਦਿੱਤੀ ਉਹ ਸਾੜ ਕੇ ਤੇ ਉਹ ਇਹਨਾਂ ਨੂੰ ਫੜਾ ਦਿੱਤੀ ਆਇਨਾ ਦੋਨਾਂ ਦੇ ਨਾਲ ਇਹ ਕੰਮ ਕੀਤਾ ਗਿਆ ਜੀ ਬਿਲਕੁਲ ਜੀ ਤਾਂ ਕਿਹੜੀ ਧਾਰਾ ਦੇ ਵਿੱਚ ਹੁਣ ਪਤਾ ਕੀਤਾ ਗਿਆ ਕਿ ਨੰਗੀਆਂ ਜੰਗੀਆਂ ਆ ਗਿਆ ਹੈ ਜੀ ਅੱਜ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਜੀ ਇਹ ਮੁਕੱਦਮਾ ਨੰਬਰ 151 ਅੰਡਰ ਸੈਕਸ਼ਨ 299 3 ਅਬਲੀਗ 5 ਪੀਐਨਐਸ ਤਹਿਤ ਮਾਮਲਾ ਦਰਜ ਕੀਤਾ ਗਿਆ ਦੋਨਾਂ ਦੋਸ਼ੀਆਂ ਦੀ ਜਿਹੜੀ ਗ੍ਰਫਤਾਰੀ ਹੋ ਚੁੱਕੀ ਆ ਮਾਣਜੋ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਨ ਲਿਆ ਕੇ ਜਿਹੜੀ ਅਗਲੀ ਕਾਰਵਾਈ ਚੱਲੇਗੀ